ਅੱਜ ਮਿਤੀ 9 ਜੁਲਾਈ ਅਸੀਂ Punjab Roadways PunBus Contract Worker Union 2511 ਜਥੇਬੰਦੀ, ਮੈਂ ਪ੍ਰਧਾਨ ਗੁਰਪ੍ਰੀਤ ਸਿੰਘ, ਪੰਜਾਬ ਰੋਡਵੇਜ਼ ਸਬ ਡਿਪੂ ਜੀਰਾ, ਨਾਲ ਜਗਦੀਪ ਸਿੰਘ ਸੰਧੂ, ਚੇਅਰਮੈਨ ਸਬ ਡਿਪੂ ਜੀਰਾ। ਸਾਡੀਆਂ ਕੁਝ ਮੰਗਾਂ ਜੋ ਪੰਜਾਬ ਸਰਕਾਰ ਲੰਮੇ ਸਮੇਂ ਤੋਂ ਟਾਲ ਮਟੋਲ ਕਰਦੀ ਆ ਰਹੀ ਆ, ਕੱਚੇ ਕਾਮਿਆਂ ਨੂੰ ਪੱਕੇ ਨਹੀਂ ਕਰ ਰਹੀ, ਹੋਰ ਵਿਭਾਗ 'ਚ ਨਵੀਆਂ ਬੱਸਾਂ ਪਾਉਣ ਦੀ ਬਜਾਏ ਪ੍ਰਾਈਵੇਟ ਬੱਸਾਂ ਨੂੰ ਪਹਿਲ ਦੇ ਰਹੀ ਆ ਪੰਜਾਬ ਸਰਕਾਰ, ਤੇ ਇਹਦੇ ਵਿਰੁੱਧ 'ਚ ਅਸੀਂ ਅੱਜ ਹੜਤਾਲ ਕੀਤੀ ਆ। ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ। ਜੇਕਰ ਸਾਡਾ ਫਿਰ ਵੀ ਮਸਲਾ ਹੱਲ ਨਾ ਹੋਇਆ ਤੇ ਅਣਮਿੱਥੇ ਸਮੇਂ ਦੀ ਹੜਤਾਲ ਕੀਤੀ ਜਾਊਗੀ ਪੰਜਾਬ ਰੋਡਵੇਜ਼ ਪਨਬੱਸ ਨੂੰ।
ਹਾਂਜੀ।
ਮੈਂ ਜਗਦੀਪ ਸਿੰਘ, ਚੇਅਰਮੈਨ, ਪੰਜਾਬ ਰੋਡਵੇਜ਼ ਪਨਬੱਸ ਕੰਡਕਟਰ ਵਰਕਰ ਯੂਨੀਅਨ 2511, ਨਾਲ ਮੇਰੇ ਗੁਰਪ੍ਰੀਤ ਸਿੰਘ, ਪ੍ਰਧਾਨ, ਪੰਜਾਬ ਰੋਡਵੇਜ਼ ਸਬ ਡਿਪੂ ਜੀਰਾ। ਸਾਡੀਆਂ ਐ ਜੀ ਮੰਗਾਂ ਕਾਫੀ ਸਮੇਂ ਤੋਂ ਆਈ ਸਾਡੀਆਂ। ਪਹਿਲੀਆਂ ਸਰਕਾਰਾਂ ਤੋਂ ਵੀ ਸਾਡੀ ਇਹੀ ਮੰਗ ਸੀ ਕਿ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ ਤੇ ਇਸ ਸਰਕਾਰ ਤੋਂ ਵੀ ਸਾਡੀ ਇਹੀ ਮੰਗ ਆ ਵੀ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਪਰ 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਅਸੀਂ ਉੱਥੇ ਦੇ ਉੱਥੇ ਹੀ ਖੜੇ ਹਾਂ। ਅਸੀਂ ਸਰਕਾਰ ਨਾਲ ਕਾਫੀ ਲੰਬੇ ਸਮੇਂ ਤੋਂ ਮੀਟਿੰਗਾਂ ਵੀ ਕਰਦੇ ਆ ਰਹੇ ਹਾਂ। ਸਾਨੂੰ ਟਾਲ ਮਟੋਲ ਕਰਨ ਤੋਂ ਇਲਾਵਾ ਸਰਕਾਰ ਕੁਝ ਨਹੀਂ ਦੇ ਰਹੀ ਆ। ਸਾਨੂੰ ਮਜਬੂਰਨ ਹੜਤਾਲ ਕਰਨੀ ਪੈ ਰਹੀ ਹੈ। ਸਾਡਾ ਕੋਈ ਸ਼ੌਂਕ ਨਹੀਂਗਾ ਆਮ ਜਨਤਾ ਨੂੰ, ਮਤਲਬ ਪਬਲਿਕ ਨੂੰ ਹਰੈਸਮੈਂਟ ਕਰਨ ਦਾ, ਪਰ ਸਾਨੂੰ ਮਜਬੂਰਨ ਹੜਤਾਲ ਕਰਨੀ ਪੈ ਰਹੀ ਆ, ਜਿਸ ਕਾਰਨ ਅਸੀਂ ਅੱਜ 9, 10 ਤੇ 11 ਤਰੀਕ ਦੀ ਸਾਡੀ ਅਣਮਿੱਥੇ ਸਮੇਂ ਦੀ ਹੜਤਾਲ ਆ ਅਤੇ ਕੱਲ੍ਹ ਨੂੰ ਅਸੀਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ। ਸਰਕਾਰ ਨੇ ਜੇ ਸਾਡੀ ਤਾਂ ਵੀ ਮੰਗ ਵੱਲ ਨਾ ਕੋਈ ਧਿਆਨ ਦਿੱਤਾ ਤੇ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਤੇ ਜਾਣ ਲਈ ਮਜਬੂਰ ਹੋਵਾਂਗੇ, ਜਿਸ ਦੀ ਜ਼ਿੰਮੇਵਾਰੀ ਸਾਡੀ ਮੈਨੇਜਮੈਂਟ ਤੇ ਸਰਕਾਰ ਦੀ ਹੋਊਗੀ।
ਅੱਜ ਮਿਤੀ 9 ਜੁਲਾਈ ਅਸੀਂ Punjab Roadways PunBus Contract Worker Union 2511 ਜਥੇਬੰਦੀ, ਮੈਂ ਪ੍ਰਧਾਨ ਗੁਰਪ੍ਰੀਤ ਸਿੰਘ, ਪੰਜਾਬ ਰੋਡਵੇਜ਼ ਸਬ ਡਿਪੂ ਜੀਰਾ, ਨਾਲ ਜਗਦੀਪ ਸਿੰਘ ਸੰਧੂ, ਚੇਅਰਮੈਨ ਸਬ ਡਿਪੂ ਜੀਰਾ। ਸਾਡੀਆਂ ਕੁਝ ਮੰਗਾਂ ਜੋ ਪੰਜਾਬ ਸਰਕਾਰ ਲੰਮੇ ਸਮੇਂ ਤੋਂ ਟਾਲ ਮਟੋਲ ਕਰਦੀ ਆ ਰਹੀ ਆ, ਕੱਚੇ ਕਾਮਿਆਂ ਨੂੰ ਪੱਕੇ ਨਹੀਂ ਕਰ ਰਹੀ, ਹੋਰ ਵਿਭਾਗ 'ਚ ਨਵੀਆਂ ਬੱਸਾਂ ਪਾਉਣ ਦੀ ਬਜਾਏ ਪ੍ਰਾਈਵੇਟ ਬੱਸਾਂ ਨੂੰ ਪਹਿਲ ਦੇ ਰਹੀ ਆ ਪੰਜਾਬ ਸਰਕਾਰ, ਤੇ ਇਹਦੇ ਵਿਰੁੱਧ 'ਚ ਅਸੀਂ ਅੱਜ ਹੜਤਾਲ ਕੀਤੀ ਆ। ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ। ਜੇਕਰ ਸਾਡਾ ਫਿਰ ਵੀ ਮਸਲਾ ਹੱਲ ਨਾ ਹੋਇਆ ਤੇ ਅਣਮਿੱਥੇ ਸਮੇਂ ਦੀ ਹੜਤਾਲ ਕੀਤੀ ਜਾਊਗੀ ਪੰਜਾਬ ਰੋਡਵੇਜ਼ ਪਨਬੱਸ ਨੂੰ।
ਹਾਂਜੀ।
ਮੈਂ ਜਗਦੀਪ ਸਿੰਘ, ਚੇਅਰਮੈਨ, ਪੰਜਾਬ ਰੋਡਵੇਜ਼ ਪਨਬੱਸ ਕੰਡਕਟਰ ਵਰਕਰ ਯੂਨੀਅਨ 2511, ਨਾਲ ਮੇਰੇ ਗੁਰਪ੍ਰੀਤ ਸਿੰਘ, ਪ੍ਰਧਾਨ, ਪੰਜਾਬ ਰੋਡਵੇਜ਼ ਸਬ ਡਿਪੂ ਜੀਰਾ। ਸਾਡੀਆਂ ਐ ਜੀ ਮੰਗਾਂ ਕਾਫੀ ਸਮੇਂ ਤੋਂ ਆਈ ਸਾਡੀਆਂ। ਪਹਿਲੀਆਂ ਸਰਕਾਰਾਂ ਤੋਂ ਵੀ ਸਾਡੀ ਇਹੀ ਮੰਗ ਸੀ ਕਿ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ ਤੇ ਇਸ ਸਰਕਾਰ ਤੋਂ ਵੀ ਸਾਡੀ ਇਹੀ ਮੰਗ ਆ ਵੀ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਪਰ 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਅਸੀਂ ਉੱਥੇ ਦੇ ਉੱਥੇ ਹੀ ਖੜੇ ਹਾਂ। ਅਸੀਂ ਸਰਕਾਰ ਨਾਲ ਕਾਫੀ ਲੰਬੇ ਸਮੇਂ ਤੋਂ ਮੀਟਿੰਗਾਂ ਵੀ ਕਰਦੇ ਆ ਰਹੇ ਹਾਂ। ਸਾਨੂੰ ਟਾਲ ਮਟੋਲ ਕਰਨ ਤੋਂ ਇਲਾਵਾ ਸਰਕਾਰ ਕੁਝ ਨਹੀਂ ਦੇ ਰਹੀ ਆ। ਸਾਨੂੰ ਮਜਬੂਰਨ ਹੜਤਾਲ ਕਰਨੀ ਪੈ ਰਹੀ ਹੈ। ਸਾਡਾ ਕੋਈ ਸ਼ੌਂਕ ਨਹੀਂਗਾ ਆਮ ਜਨਤਾ ਨੂੰ, ਮਤਲਬ ਪਬਲਿਕ ਨੂੰ ਹਰੈਸਮੈਂਟ ਕਰਨ ਦਾ, ਪਰ ਸਾਨੂੰ ਮਜਬੂਰਨ ਹੜਤਾਲ ਕਰਨੀ ਪੈ ਰਹੀ ਆ, ਜਿਸ ਕਾਰਨ ਅਸੀਂ ਅੱਜ 9, 10 ਤੇ 11 ਤਰੀਕ ਦੀ ਸਾਡੀ ਅਣਮਿੱਥੇ ਸਮੇਂ ਦੀ ਹੜਤਾਲ ਆ ਅਤੇ ਕੱਲ੍ਹ ਨੂੰ ਅਸੀਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ। ਸਰਕਾਰ ਨੇ ਜੇ ਸਾਡੀ ਤਾਂ ਵੀ ਮੰਗ ਵੱਲ ਨਾ ਕੋਈ ਧਿਆਨ ਦਿੱਤਾ ਤੇ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਤੇ ਜਾਣ ਲਈ ਮਜਬੂਰ ਹੋਵਾਂਗੇ, ਜਿਸ ਦੀ ਜ਼ਿੰਮੇਵਾਰੀ ਸਾਡੀ ਮੈਨੇਜਮੈਂਟ ਤੇ ਸਰਕਾਰ ਦੀ ਹੋਊਗੀ।
ਅੱਜ ਮਿਤੀ 9 ਜੁਲਾਈ ਅਸੀਂ ਪੰਜਾਬ roadways PunBus contract worker union 2511 ਜਥੇਬੰਦੀ, ਮੈਂ ਪ੍ਰਧਾਨ Gurpreet Singh, Punjab roadways sub depot Zira, ਨਾਲ Jagdeep Singh Sandhu, chairman sub depot Zira। ਸਾਡੀਆਂ ਕੁਝ ਮੰਗਾਂ ਜੋ punjab sarkar ਲੰਮੇ ਸਮੇਂ ਤੋਂ ਟਾਲ ਮਟੋਲ ਕਰਦੀ ਆ ਰਹੀ ਆ, ਕੱਚੇ ਕਾਮਿਆਂ ਨੂੰ ਪੱਕੇ ਨਹੀਂ ਕਰ ਰਹੀ, ਹੋਰ ਵਿਭਾਗ 'ਚ ਨਵੀਆਂ ਬੱਸਾਂ ਪਾਉਣ ਦੀ ਬਜਾਏ ਪ੍ਰਾਈਵੇਟ ਬੱਸਾਂ ਨੂੰ ਪਹਿਲ ਦੇ ਰਹੀ ਆ punjab sarkar, ਤੇ ਇਹਦੇ ਵਿਰੁੱਧ 'ਚ ਅਸੀਂ ਅੱਜ ਹੜਤਾਲ ਕੀਤੀ ਆ। ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ। ਜੇਕਰ ਸਾਡਾ ਫਿਰ ਵੀ ਮਸਲਾ ਹੱਲ ਨਾ ਹੋਇਆ ਤੇ ਅਣਮਿੱਥੇ ਸਮੇਂ ਦੀ ਹੜਤਾਲ ਕੀਤੀ ਜਾਊਗੀ ਪੰਜਾਬ ਰੋਡਵੇਜ਼ ਪਨਬੱਸ ਵੱਲੋਂ।
ਹਾਂਜੀ।
ਮੈਂ Jagdeep Singh, chairman Punjab roadways PunBus conductor worker union 2511, ਨਾਲ ਮੇਰੇ ਗੁਰਪ੍ਰੀਤ ਸਿੰਘ ਪ੍ਰਧਾਨ ਪੰਜਾਬ ਰੋਡਵੇਜ਼ ਸਬ ਡਿਪੂ ਜੀਰਾ। ਸਾਡੀਆਂ ਐ ਜੀ ਮੰਗਾਂ ਕਾਫੀ ਸਮੇਂ ਤੋਂ ਆਈ ਸਾਡੀਆਂ। ਪਹਿਲੀਆਂ ਸਰਕਾਰਾਂ ਤੋਂ ਵੀ ਸਾਡੀ ਇਹੀ ਮੰਗ ਸੀ ਵੀ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ ਤੇ ਇਸ ਸਰਕਾਰ ਤੋਂ ਵੀ ਸਾਡੀ ਇਹੀ ਮੰਗ ਆ ਵੀ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਪਰ 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਅਸੀਂ ਉੱਥੇ ਦੇ ਉੱਥੇ ਹੀ ਖੜੇ ਹਾਂ। ਅਸੀਂ ਸਰਕਾਰ ਨਾਲ ਕਾਫੀ ਲੰਬੇ ਸਮੇਂ ਤੋਂ ਮੀਟਿੰਗਾਂ ਵੀ ਕਰਦੇ ਆ ਰਹੇ ਹਾਂ। ਸਾਨੂੰ ਟਾਲ ਮਟੋਲ ਕਰਨ ਤੋਂ ਇਲਾਵਾ ਸਰਕਾਰ ਕੁਝ ਨਹੀਂ ਦੇ ਰਹੀ ਆ। ਸਾਨੂੰ ਮਜਬੂਰਨ ਹੜਤਾਲ ਕਰਨੀ ਪੈ ਰਹੀ ਹੈ। ਸਾਡਾ ਕੋਈ ਸ਼ੌਂਕ ਨਹੀਂਗਾ ਆਮ ਜਨਤਾ ਨੂੰ, ਮਤਲਬ ਪਬਲਿਕ ਨੂੰ ਹਰੈਸਮੈਂਟ ਕਰਨ ਦਾ, ਪਰ ਸਾਨੂੰ ਮਜਬੂਰਨ ਹੜਤਾਲ ਕਰਨੀ ਪੈ ਰਹੀ ਆ, ਜਿਸ ਕਾਰਨ ਅਸੀਂ ਅੱਜ 9, 10 ਤੇ 11 ਤਰੀਕ ਦੀ ਸਾਡੀ ਅਣਮਿੱਥੇ ਸਮੇਂ ਦੀ ਹੜਤਾਲ ਆ ਅਤੇ ਕੱਲ੍ਹ ਨੂੰ ਅਸੀਂ ਸੀਐਮ ਹਾਊਸ ਦਾ ਘਿਰਾਓ ਕਰਾਂਗੇ। ਸਰਕਾਰ ਨੇ ਜੇ ਸਾਡੀ ਤਾਂ ਵੀ ਮੰਗ ਵੱਲ ਨਾ ਕੋਈ ਧਿਆਨ ਦਿੱਤਾ ਤੇ ਅਸੀਂ ਅਣਮਿੱਥੇ ਸਮੇਂ ਦੀ ਹੜਤਾਲ ਤੇ ਜਾਣ ਲਈ ਮਜਬੂਰ ਹੋਵਾਂਗੇ, ਜਿਸ ਦੀ ਜ਼ਿੰਮੇਵਾਰੀ ਸਾਡੀ ਮੈਨੇਜਮੈਂਟ ਤੇ ਸਰਕਾਰ ਦੀ ਹੋਊਗੀ।